ਕੀ ਨਾਮ ਆ ਬੇਟਾ?
ਸੁਖਵੀਰ ਕੌਰ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸੰਤ ਈਸਰ ਸਿੰਘ ਪਬਲਿਕ ਸਕੂਲ ਛਾਹੜ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
10th।
ਕੀ ਕਹਿਣਾ ਚਾਹੋਗੇ, ਅੱਜ ਇੱਕ ਫਿਲਮ ਦੇਖ ਕੇ ਆਏ ਹੋ, ਕਿਸ ਤਰ੍ਹਾਂ ਦੀ ਪ੍ਰੇਰਨਾ ਮਿਲਦੀ ਹੈ ਤੁਹਾਨੂੰ?
ਇਸ ਫਿਲਮ ਤੋਂ ਇਹੀ ਪ੍ਰੇਰਨਾ ਮਿਲਦੀ ਆ ਵੀ ਜੋ ਵੀ ਆਪਾਂ ਰਹਿਣੇ ਆ, ਸਾਰਾ ਕੁਝ ਰੱਬ ਦੀ ਰਜ਼ਾ 'ਚ ਹੀ ਹੁੰਦਾ। ਖਾਂਦੇ ਆ, ਪੀਂਦੇ ਆ, ਹਰ ਇੱਕ ਥਾਂ ਤੇ ਰੱਬ ਹੀ ਆ। ਜੋ ਵੀ ਕੁਝ ਹੈ ਰੱਬ ਹੀ ਆ ਆਪਣੇ ਲਈ। ਜਿਵੇਂ ਕਿ ਰਜਨੀ ਦੀ ਫਿਲਮ ਦੇਖ ਕੇ ਆਇਆ ਹੁਣ, ਉਹਨੇ ਇੱਕ ਸਾਬਿਤ ਕਰਤਾ, ਉਹ ਨਾ ਵੀ ਕਰ ਸਕਦੀ ਸੀ ਵੀ ਨਹੀਂ ਮੈਂ ਇਸ ਨਾਲ ਵਿਆਹ ਨਹੀਂ ਕਰਾਉਣਾ, ਫਿਰ ਵੀ ਉਹ ਰੱਬ ਦੀ ਰਜ਼ਾ 'ਚ ਰਹਿ ਕੇ ਉਹਨੇ ਹਾਂ ਕੀਤੀ ਤੇ ਫਿਰ ਉਹਨੂੰ ਆਪਦੀ ਮੁਕਾਮ ਮਿਲਿਆ, ਉਹਨੂੰ ਆਪਦੀ ਜਿੱਤ ਮਿਲੀ, ਆਪਣਾ ਪਤੀ ਉਹਨੇ ਲੋਟ ਕੀਤਾ।
ਕੀ ਕਹਿਣਾ ਚਾਹੋਗੇ, ਹੋਰ ਲੋਕਾਂ ਨੂੰ ਵੀ ਫਿਲਮ ਦੇਖਣੀ ਚਾਹੀਦੀ ਹੈ?
ਜ਼ਰੂਰ ਦੇਖਣੀ ਚਾਹੀਦੀ ਹੈ, ਸਾਰਿਆਂ ਨੂੰ ਫਿਲਮ ਦੇਖਣੀ ਚਾਹੀਦੀ ਆ। ਜ਼ਿਆਦਾਤਰ ਫੈਮਿਲੀ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ, ਆਪਣੀ ਫੈਮਿਲੀ ਨਾਲ ਆਓ। ਹੋਰ ਫਿਲਮਾਂ ਤਾਂ ਆਪਾਂ ਬਥੇਰੀਆਂ ਦੇਖਣ ਆ ਜਾਂਦੇ ਹਾਂ ਫੈਮਿਲੀ ਨਾਲ, ਬਟ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਆ।
ਕੀ ਨਾਮ ਹੈ ਬੇਟਾ?
ਮੇਰਾ ਨਾਮ ਮਨਜੋਤ ਕੌਰ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸੰਤ ਈਸ਼ਰ ਸਿੰਘ ਪਬਲਿਕ ਸਕੂਲ ਛਾਹੜ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
9th class 'ਚ।
ਅੱਜ ਇੱਕ ਫਿਲਮ ਦੇਖਣ ਆਏ ਹੋ, ਕੀ ਪ੍ਰੇਰਨਾ ਮਿਲਦੀ ਆ ਤੁਹਾਨੂੰ ਇਸ ਫਿਲਮ ਨਾਲ?
ਪ੍ਰੇਰਨਾ ਇਹੀ ਕਿ ਸਾਨੂੰ ਹਮੇਸ਼ਾ ਰੱਬ ਦੇ ਭਾਣੇ ਦੇ ਅੰਦਰ ਰਹਿਣਾ ਚਾਹੀਦਾ ਹੈ। ਹੁਕਮੇ ਅੰਦਰ ਸਭ ਕੁਝ ਚੱਲਦਾ, ਬਾਹਰ ਹੁਕਮ ਨਾ ਕੋਏ। ਫਰਿਆਦ ਰੱਬ ਸਭ ਦੀ ਹੀ ਸੁਣਦਾ ਹੈ, ਬਟ ਜਿਹਦੀ ਸ਼ਰਧਾ ਤੇ ਮਨ ਸੱਚਾ ਹੋਵੇ, ਉਹਦੀ ਜਲਦੀ ਪੂਰੀ ਹੋ ਜਾਂਦੀ ਹੈ। ਮੋਸਟਲੀ ਪੂਰੀ ਤਾਂ ਸਭ ਦੀ ਹੀ ਹੁੰਦੀ ਹੈ, ਸੁਣਦਾ ਰੱਬ ਸਭ ਦੀ ਹੀ ਹੈ।
ਕੀ ਇਹ ਫਿਲਮ ਪਰਿਵਾਰ ਨਾਲ ਦੇਖਣੀ
ਜੀ ਹਾਂ, ਪਰਿਵਾਰ ਨਾਲ ਜ਼ਰੂਰ ਦੇਖਣ ਆਉਣਾ ਚਾਹੀਦਾ ਹੈ। ਪਰਿਵਾਰਕ ਮੂਵੀ ਹੈ ਇਹ।
ਕੀ ਨਾਮ ਹੈ ਬੇਟਾ ਆਪਣਾ?
ਮੇਰਾ ਨਾਮ ਸੁਖਮਨਪ੍ਰੀਤ ਕੌਰ ਹੈ।
ਕਿਹੜੇ ਸਕੂਲ 'ਚ ਪੜ੍ਹਦੇ ਹੋ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਸੰਤ ਈਸ਼ਰ ਸਿੰਘ ਪਬਲਿਕ ਸਕੂਲ ਛਾਹੜ ਵਿੱਚ 9ਵੀਂ ਜਮਾਤ 'ਚ ਪੜ੍ਹਦੀ ਹਾਂ।
ਬੇਟਾ, ਕਿਸ ਤਰ੍ਹਾਂ ਦੀ ਫਿਲਮ ਲੱਗੀ ਜੋ ਅੱਜ ਤੁਸੀਂ ਦੇਖ ਕੇ ਆਏ ਹੋ?
ਬਹੁਤ ਹੀ ਇਤਿਹਾਸਿਕ ਮੂਵੀ ਹੈ। ਇਹਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਜੋ ਵੀ ਕੁਝ ਹੁੰਦਾ ਹੈ, ਰੱਬ ਦੇ ਭਾਣੇ ਦੇ ਵਿੱਚ ਹੁੰਦਾ ਹੈ। ਸਾਨੂੰ ਰੱਬ ਦੀ ਬੰਦਗੀ ਕਰਨੀ ਚਾਹੀਦੀ ਹੈ, ਉਹਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ।
ਕੀ ਕਹਿਣਾ ਚਾਹੋਗੇ ਤੁਹਾਡੇ ਸਾਥੀਆਂ ਨੂੰ ਜਾਂ ਤੁਹਾਡੇ ਹੋਰ ਫੈਮਿਲੀ ਮੈਂਬਰਾਂ ਨੂੰ ਇਹ ਫਿਲਮ ਦੇਖਣੀ ਚਾਹੀਦੀ?
ਜੀ, ਸਪੈਸ਼ਲੀ ਬੱਚਿਆਂ ਨੂੰ ਦੇਖਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਪੰਜਾਬ ਦਾ ਇਤਿਹਾਸ, ਗੁਰੂਆਂ ਬਾਰੇ ਬਹੁਤ ਘੱਟ ਜਾਣਕਾਰੀ ਹੈ। ਸੋ ਮੈਂ ਇਹੀ ਪ੍ਰੈਫਰ ਕਰੂੰਗੀ ਕਿ ਉਹਨਾਂ ਨੂੰ ਦੇਖਣੀ ਚਾਹੀਦੀ ਹੈ।
ਕੀ ਨਾਮ ਆ ਆਪਣਾ?
ਯੁਵਰਾਜ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸੰਤ ਈਸ਼ਰ ਸਿੰਘ ਪਬਲਿਕ ਸਕੂਲ ਛਾਹੜ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
10th ਜੀ।
ਫਿਲਮ ਦੇਖਣ ਆਏ ਹੋ ਰਜਨੀ?
ਹਾਂਜੀ।
ਕਿਸ ਤਰ੍ਹਾਂ ਦੀ ਲੱਗੀ, ਕੀ ਤੁਹਾਡੇ ਵਿਚਾਰ ਨੇ ਇਸ ਫਿਲਮ ਬਾਰੇ?
ਇਹ ਫਿਲਮ ਤਾਂ ਬਹੁਤ ਵਧੀਆ ਜੀ, ਇਹ ਆਪਣੇ ਸਿੱਖ ਇਤਿਹਾਸ ਤੇ ਹੈ ਵੀ ਇਹ ਆਪਾਂ ਨੂੰ ਸਾਰੀ ਫੈਮਿਲੀ ਨਾਲ ਜ਼ਰੂਰ ਦੇਖਣੀ ਚਾਹੀਦੀ ਹੈ ਵੀ, ਕਿਉਂਕਿ ਜਿਹੜੀ ਇਹ ਫਿਲਮ ਹੈਗੀ ਆਪਣੇ ਸਿੱਖ ਇਤਿਹਾਸ ਤੇ ਬਹੁਤ ਘੱਟ ਫਿਲਮਾਂ ਬਣਦੀਆਂ ਹੈਗੀਆਂ, ਤਾਂ ਕਰਕੇ ਮੈਂ ਰਿਕਮੈਂਡ ਕਰਦਾ ਵੀ ਸਾਰੇ ਆਪਣੇ ਪਰਿਵਾਰ ਨਾਲ ਆਉਣ ਤੇ ਫਿਲਮ ਨੂੰ ਦੇਖਣ। ਤੇ ਬਾਕੀ ਜਿਹੜੀ ਇਹ ਫਿਲਮ ਆ ਬਹੁਤ ਜ਼ਿਆਦਾ ਵਧੀਆ ਲੱਗੀ।
ਤੁਹਾਨੂੰ ਕੀ ਸਿੱਖਿਆ ਮਿਲਦੀ ਹੈ?
ਇਹ ਤੋਂ ਸਿੱਖਿਆ ਮਿਲਦੀ ਹੈ ਜੀ ਵੀ ਦੁਨੀਆ 'ਤੇ ਬਹੁਤ ਲੋਕ ਹੈਗੇ ਨੇ ਵੀ ਜਿਹੜੇ ਰੱਬ ਨੂੰ ਨਹੀਂ ਮੰਨਦੇ, ਪਰ ਜਿਹੜੇ ਰੱਬ ਨੂੰ ਮੰਨਣ ਵਾਲੇ ਨੇਗੇ, ਉਹ ਰੱਬ ਉਹਨਾਂ ਦਾ ਚੰਗਾ ਵੀ ਕਰਦਾ ਹੈਗਾ। ਪਰ ਜਿਵੇਂ ਆਪਾਂ ਆਹ ਬੀਬੀ ਰਜਨੀ ਜੀ ਨੂੰ ਦੇਖਦੇ ਹਾਂ, ਇਹਨਾਂ ਦਾ ਵਿਆਹ ਇੱਕ ਪਿੰਗਲੇ ਨਾਲ ਕਰ ਦਿੱਤਾ ਜਾਂਦਾ ਹੈਗਾ। ਉਹ ਵੀ ਜਦੋਂ ਅੰਮ੍ਰਿਤ ਸਰੋਵਰ 'ਚ ਉਹ ਕਰਦੇ ਨੇਗੇ ਇਸ਼ਨਾਨ, ਉਹ ਠੀਕ ਹੋ ਕੇ ਨਿਕਲ ਜਾਂਦੇ ਨੇ। ਇਹਨੂੰ ਆਪਾਂ ਇੱਕ ਚਮਤਕਾਰ ਹੀ ਕਹਿ ਸਕਦੇ ਹਾਂਗੇ ਵੀ ਰੱਬ ਨੂੰ ਮੰਨਣ ਵਾਲਿਆਂ ਦਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਦੀਪ ਸਿੰਘ।
ਕਿਹੜੇ ਸਕੂਲ 'ਚ ਟੀਚਰ ਲੱਗੇ ਹੋ?
ਅਸੀਂ ਸੰਤ ਈਸ਼ਰ ਸਿੰਘ ਪਬਲਿਕ ਸਕੂਲ ਛਾਹੜ ਦੇ ਵਿੱਚ ਟੀਚਰ।
ਕੀ ਕਹਿਣਾ ਚਾਹੋਗੇ, ਅੱਜ ਬੱਚਿਆਂ ਨੂੰ ਤੁਸੀਂ ਰਜਨੀ ਫਿਲਮ ਦਿਖਾਉਣ ਆਏ ਹੋ, ਕਿਸ ਤਰ੍ਹਾਂ ਦੀ ਪ੍ਰੇਰਣਾ ਮਿਲਦੀ ਹੈ ਬੱਚਿਆਂ ਨੂੰ?
ਇੱਕ ਤਾਂ ਆਪਣੀ ਸਿੱਖ ਇਤਿਹਾਸ ਤੇ ਫਿਲਮਾਂ ਬਹੁਤ ਘੱਟ ਬਣਦੀਆਂ ਨੇ, ਸੋ ਆਪਾਂ ਨੂੰ ਇਹੋ ਜਿਹੀ ਫਿਲਮ ਨੂੰ ਵੱਧ ਤੋਂ ਵੱਧ ਦੇਖਣਾ ਚਾਹੀਦਾ। ਇਹ ਆਪਣੇ ਸਿੱਖ ਇਤਿਹਾਸ ਦੇ ਵਿੱਚ ਫਿਲਮ ਬਣੀ ਹੈ ਬੀਬੀ ਰਜਨੀ। ਇਹਦੇ ਵਿੱਚ ਇੱਕ ਪਰਮਾਤਮਾ ਪ੍ਰਤੀ ਵਿਸ਼ਵਾਸ ਦਿਖਾਇਆ ਹੈ, ਜਿਵੇਂ ਆਪਾਂ ਕਿਵੇਂ ਪਰਮਾਤਮਾ ਤੇ ਵਿਸ਼ਵਾਸ ਕਰ ਸਕਦੇ ਹਾਂ, ਕਿਵੇਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਬੀਬੀ ਰਜਨੀ ਦਾ ਵਿਆਹ ਇੱਕ ਅਪਾਹਜ ਨਾਲ ਹੋ ਜਾਂਦਾ ਹੈ, ਕਿਵੇਂ ਉਹਨੇ ਪਰਮਾਤਮਾ ਦੀ ਰਜ਼ਾ 'ਚ ਰਹਿ ਕੇ ਉਸ ਦੀ ਸੇਵਾ ਕੀਤੀ। ਤਾਂ ਪੂਰਾ ਹੀ ਆਪਣੇ ਇਤਿਹਾਸ ਨੂੰ ਦਰਸਾਉਂਦੀ ਹੈ ਫਿਲਮ। ਆਪਾਂ ਨੂੰ ਹਰੇਕ ਸਕੂਲ ਨੂੰ ਇਹੀ ਮੇਰੀ ਅਪੀਲ ਹੈ ਵੀ ਹਰੇਕ ਸਕੂਲ ਨੂੰ ਆਪਣੇ ਬੱਚਿਆਂ ਨੂੰ ਹਰੇਕ ਦਿਖਾਉਣੀ ਚਾਹੀਦੀ ਹੈ ਇਹ ਫਿਲਮ।